ਦੇ ਵਿੱਚ ਕੂਆ ਲਵਾ ਦੇ, ਉੱਤੇ ਰਖਾ ਦੇ ਡੋਲ ਸਖੀਆ, ਨਾਮ ਸਾਈਂ ਦਾ ਬੋਲ। ਨੌਜਵਾਨ ਵੀਰਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੰਦਾ ਵੀ ਯੰਗ ਮੈਨ ਬਣੋ, ਨਸ਼ਿਆਂ ਤੋਂ ਰਹਿਤ ਰਹੋ ਔਰ ਧੀਆਂ ਦਾ ਪੁੱਤਰਾਂ ਵਾਂਗੂ ਸਤਿਕਾਰ ਕਰੋ। ਛੱਡ ਦੇ ਇਹ ਦੁਨੀਆ ਤੇ ਬੰਦਿਆ ਦਗਾ ਫਰੇਬ ਕਮਾਉਣਾ, ਇਹ ਇਨਸਾਨੀ ਜਾਮਾ ਭਾਈ ਮੁੜ ਕੇ ਹੱਥ ਨਹੀਂ ਆਉਣਾ। ਇੱਥੇ ਰਹਿ ਜੂ ਪਲੰਗ ਨਿਵਾਰੀ। ਅਸੀਂ ਫਕੀਰੀ ਵਿੱਚੋਂ ਹੀ ਇਹ ਚੀਜ਼ਾਂ ਸਾਨੂੰ ਗੁਰੂਆਂ ਦੀ ਸੇਵਾ ਦੇ ਵਿੱਚੋਂ ਪ੍ਰਾਪਤ ਹੋਈਆਂ ਨੇ ਜੀ। ਔਰ ਬੰਦਿਆ ਭਾਈ ਤੂੰ ਨਾਮ ਦੀ ਮਾਲਾ ਫੇਰ, ਵਾਹਿਗੁਰੂ ਜਪ ਲੈ ਬੰਦਿਆ ਸਤਨਾਮ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜੇ ਹੋ Dhilwan Television ਦੇ ਨਾਲ। ਪਿਛਲੇ ਸਮੇਂ ਦੇ ਦੌਰਾਨ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਇੱਕ ਸਾਧੂ ਬਾਬਾ ਜੀ, ਫੇਰੀ ਵਾਲੇ ਬਾਬਾ ਜੀ ਤੁਰਦੇ ਫਿਰਦੇ ਗੀਤ ਗਾਉਂਦੇ ਗੁਣਗੁਣਾਉਂਦੇ ਫਿਰਦੇ ਸੀ ਤੇ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦਿੰਦੇ ਸੀ। ਸੋ ਅੱਜ ਫਿਰ ਉਹ ਸਾਧੂ ਬਾਬਾ ਜੀ, ਫੇਰੀ ਵਾਲੇ ਸਾਧੂ ਜੀ ਸਾਡੇ ਘਰ ਆਏ ਹੋਏ ਨੇ। ਸੋ ਮਿਲਾਂਗੇ ਉਹਨਾਂ ਦੇ ਨਾਲ, ਗੱਲਬਾਤ ਕਰਾਂਗੇ, ਸੁਣਾਂਗੇ ਉਹਨਾਂ ਦੇ ਵਿਚਾਰ ਕੀ ਗੁਣਗੁਣਾਉਂਦੇ ਨੇ। ਆਓ ਗੱਲਬਾਤ ਕਰਦੇ ਹਾਂ ਉਸ ਸਾਧੂ ਬਾਬਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ ਪਰਿਵਾਰ ਸਾਰਾ?
ਹਾਂਜੀ ਬਾਬਾ ਜੀ।
ਮੈਂ ਸੁਰਿੰਦਰ ਬਾਬਾ ਆਪਣੇ ਨੌਜਵਾਨ ਵੀਰਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੰਦਾ ਵੀ ਯੰਗ ਮੈਨ ਬਣੋ, ਨਸ਼ਿਆਂ ਤੋਂ ਰਹਿਤ ਰਹੋ ਔਰ ਧੀਆਂ ਦਾ ਪੁੱਤਰਾਂ ਵਾਂਗੂ ਸਤਿਕਾਰ ਕਰੋ ਔਰ ਵੱਡੇ ਬਜ਼ੁਰਗਾਂ ਦਾ ਸਤਿਕਾਰ ਕਰੋ। ਸੂਝਵਾਨੀ ਦੇ ਨਾਲ ਆਪ ਦਾ ਪੰਜਾਬ ਨੂੰ ਉਹੀ ਸੂਬਾ ਬਣਾਓ ਜਿਹੜਾ ਪਹਿਲਾਂ ਵਾਲੇ ਨੌਜਵਾਨਾਂ ਦੀਆਂ ਸ਼ੋਭਿਆ ਉਪਮਾ ਕੀਤੀਆਂ ਜਾਂਦੀਆਂ ਸੀ।
ਅੱਛਾ ਬਾਬਾ ਜੀ, ਅਸੀਂ ਤੁਹਾਡੇ ਤੋਂ ਪਿਛਲੇ ਸਮੇਂ ਦੇ ਦੌਰਾਨ ਵੀ ਕੁਝ ਜਿਹੜੇ ਰੂਹਾਨੀ ਭਰੇ ਗੀਤ ਸੁਣੇ ਸੀਗੇ ਹਨਾ, ਤੇ ਤੁਸੀਂ ਬਹੁਤ ਸੁਣ ਕੇ ਸਾਡੇ ਦਿਲ ਨੂੰ ਸਕੂਨ ਮਿਲਦਾ ਜੀ ਉਹ ਗੀਤ ਸੁਣ ਕੇ ਹਨਾ ਤੁਹਾਡੇ ਤੋਂ। ਸੋ ਅਸੀਂ ਇੱਕ ਵਾਰ ਫੇਰ ਤੋਂ ਤੁਹਾਡੇ ਤੋਂ ਉਹੀ ਉੱਦਾਂ ਦੇ ਗੀਤ ਆ ਜਿਹੜੇ ਉਹ ਸੁਣਨਾ ਚਾਹਾਂਗੇ, ਤੋ ਕਿਰਪਾ ਕਰਕੇ ਉਹ ਜ਼ਰੂਰ ਸੁਣਾਓ ਸਾਡੇ ਸਰੋਤਿਆਂ ਨੂੰ ਜੀ।
ਹੋ ਰੱਬ ਨਾਲ ਠੱਗੀਆਂ ਕਮਾਵੇਂ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਹੋ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਨਾਮ ਦੇ ਜਪਣ ਵਾਲੇ ਸੋਈ ਤਰ ਜਾਣਗੇ, ਅਭਿਮਾਨੀ ਕੀਤੀ ਜਿਹੜੇ ਨਰਕਾਂ ਨੂੰ ਜਾਣਗੇ। ਨਾਮ ਦੇ ਜਪਣ ਵਾਲੇ ਸੋਈ ਤਰ ਜਾਣਗੇ, ਅਭਿਮਾਨੀ ਕੀਤੀ ਜਿਹੜੇ ਨਰਕਾਂ ਨੂੰ ਜਾਣਗੇ। ਐਡਾ ਕੋ ਤੋ ਕਹਿਰ ਕਮਾਵੇਂ ਬੰਦਿਆ, ਹੋ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਹੋ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਹੋ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ।
ਬਹੁਤ ਸੋਹਣਾ ਤੁਸੀਂ ਗਾਇਆ ਬਾਬਾ ਜੀ, ਬੜਾ ਸਕੂਨ ਮਿਲਿਆ ਜੀ ਗਾ ਕੇ। ਤੇ ਬਾਬਾ ਜੀ, ਜਾਣਨਾ ਚਾਹਾਂਗੇ, ਤੁਹਾਨੂੰ ਪਹਿਲਾਂ ਵੀ ਸਵਾਲ ਇਹੀ ਕੀਤੇ ਸੀ ਇੱਕ ਵਾਰ ਤੋਂ, ਫੇਰ ਉਹੀ ਸਵਾਲ ਆ ਸਾਡਾ। ਇੰਨਾ ਸੋਹਣਾ ਗਾਉਂਦੇ ਹੋ ਬਾਬਾ ਜੀ, ਕਿਵੇਂ ਇਹ ਤੁਹਾਨੂੰ ਤੁਸੀਂ ਇਹ ਗਾਉਣਾ ਸਿੱਖਿਆ ਬਾਬਾ ਜੀ?
ਇਹ ਸੁਰਿੰਦਰ ਜੀ, ਅਸੀਂ ਫਕੀਰੀ ਵਿੱਚੋਂ ਹੀ ਇਹ ਚੀਜ਼ਾਂ ਸਾਨੂੰ ਗੁਰੂਆਂ ਦੀ ਸੇਵਾ ਦੇ ਵਿੱਚੋਂ ਪ੍ਰਾਪਤ ਹੋਈਆਂ ਨੇ ਜੀ। ਔਰ ਜੋ ਕੋਈ ਮਾਲਕ ਦੇ ਨਾਮ ਨਾਲ ਜੁੜਦਾ ਹੈ, ਉਹਨੂੰ ਮਾਲਕ ਅੱਛਾ ਰਸਤਾ, ਅੱਛੀ ਅਪਾਰ ਕਿਰਪਾ ਕਰਦਾ ਹੈ। ਔਰ ਸਾਡੀ ਆਤਮਾ ਦੀ ਇਹੀ ਆਵਾਜ਼ ਹੈ ਵੀ ਤੁਹਾਡਾ ਚੈਨਲ ਬਹੁਤ ਤਰੱਕੀ ਕਰੇ ਔਰ ਤੁਹਾਡਾ ਨਗਰ ਖੇੜਾ, ਤੁਹਾਡੇ ਮਾਤ ਪਿਤਾ, ਤੁਹਾਡੇ ਅੰਗੀ ਸਾਖੀ ਵਧੀਆ, ਸ਼ੁਕਰਗੁਜ਼ਾਰ ਉਹਨਾਂ ਦਾ ਕਰਦੇ ਹਾਂ ਜੋ ਤੁਸੀਂ ਹਰ ਵਾਰ ਸਾਨੂੰ ਮੌਕਾ ਦਿੰਦੇ ਹੋ ਜੀ। ਜੰਗਲ ਦੇ ਵਿੱਚ ਕੂਆ ਲਵਾ ਦੇ, ਉੱਤੇ ਰਖਾ ਦੇ ਡੋਲ ਸਖੀਆ, ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ ਭਾਈ, ਨਾਮ ਅੱਲਾ ਦਾ ਬੋਲ। ਛੱਡ ਦੇ ਇਹ ਦੁਨੀਆ ਤੇ ਬੰਦਿਆ ਦਗਾ ਫਰੇਬ ਕਮਾਉਣਾ, ਇਹ ਇਨਸਾਨੀ ਜਾਮਾ ਭਾਈ ਮੁੜ ਕੇ ਹੱਥ ਨਹੀਂ ਆਉਣਾ। ਇੱਥੇ ਰਹਿ ਜੂ ਪਲੰਗ ਨਿਵਾਰੀ, ਹੋ ਬਿਸਤਰ ਹੋਣਾ ਗੋਲ, ਸਖੀਆ ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ ਭਾਈ, ਨਾਮ ਅੱਲਾ ਦਾ ਬੋਲ। ਹੋ ਜਪ ਲੈ ਬੰਦਿਆ ਭਾਈ ਤੂੰ ਨਾਮ ਦੀ ਮਾਲਾ ਫੇਰ, ਵਾਹਿਗੁਰੂ ਜਪ ਲੈ ਬੰਦਿਆ ਸਤਨਾਮ ਦੀ ਮਾਲਾ ਫੇਰ।
ਤੇ ਬਾਬਾ ਜੀ, ਕਿੰਨਾ ਸਮਾਂ ਹੋਊਗਾ ਜੀ ਤੁਹਾਨੂੰ ਇਸ ਤਰੀਕੇ ਦੇ ਨਾਲ ਰੱਬ ਦੀ ਜਿਹੜੀ ਭਗਤੀ ਵਿੱਚ ਜੁੜੇ ਹੋਇਆਂ ਨੂੰ ਤੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਗਾਉਂਦੇ ਹੋ ਹਨਾ ਜੀ, ਗੁਣਗੁਣਾਉਂਦੇ ਹੋ, ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ?
ਇਹ ਜਦੋਂ ਦੇ ਅਸੀਂ ਸੰਤ ਸਮਾਜ ਦੇ ਨਾਲ ਜੁੜੇ ਹਾਂ ਜੀ, ਜਾਂ ਮਾਲਕ ਦੇ ਨਾਮ ਦੇ ਨਾਲ ਜੁੜੇ ਹਾਂ, ਉਦੋਂ ਦਾ ਹੀ ਉਹਨਾਂ ਦੀ ਅਪਾਰ ਕਿਰਪਾ, ਮੇਰੇ ਗੁਰੂ ਮਹਾਰਾਜ, ਮੇਰੇ ਭਾਈ ਪੀਰਾਂ ਫਕੀਰਾਂ ਦੀ, ਜੋ ਸਾਡਾ ਧਰਮ ਹੈ, ਉਹਨਾਂ ਦੀ ਅਪਾਰ ਕਿਰਪਾ ਜੀ।
ਅੱਛਾ ਬਾਬਾ ਜੀ, ਹੁਣ ਹੋਰ ਕੀ ਸੁਣਾਓਗੇ ਜੀ? ਹੋਰ ਇੱਕ ਸ਼ਬਦ ਹੋਰ ਸੁਣਾ ਦਿਓ ਜੀ।
ਹੋ ਜਪ ਲੈ ਬੰਦਿਆ ਆਈ ਤੂੰ ਨਾਮ ਦੀ ਮਾਲਾ ਫੇਰ, ਵਾਹਿਗੁਰੂ ਜਪ ਲੈ, ਓ ਸਤਨਾਮ ਜਪ ਲੈ, ਨਾਮ ਬਿਨਾ ਤੇਰਾ ਕੋਈ ਨਾ ਬਣਨਾ, ਗੁਰੂ ਬਿਨਾ ਤੇਰਾ ਕੋਈ ਨਾ ਬਣਨਾ। ਕਰ ਲੈ ਯਤਨ ਹਜ਼ਾਰ, ਬਾਣੀ ਦੇ ਨਾਲੇ ਜੁੜ ਕੇ ਭਾਈ, ਰੱਬ ਦਾ ਕਰ ਸ਼ੁਕਰ ਗੁਜ਼ਾਰ। ਬੰਦਾ ਸੋਚਦਾ ਮੰਨਿਆ ਦਾ ਲੰਮੀਆਂ, ਹੋ ਚੱਲਣਾ ਨਾ ਯਾਦ ਰੱਖਦਾ, ਹੋ ਪਤਾ ਨਹੀਂ ਸਵੇਰੇ ਪਨ ਦਾ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ।
ਸ਼ਾਹ ਜੀ, ਆਪ ਜੀ ਦੇ ਚੈਨਲ ਦਾ ਵੀ ਬੜੇ ਸ਼ੁਕਰਗੁਜ਼ਾਰ ਹਾਂ ਜੀ।
ਸ਼ੁਕਰੀਆ ਜੀ।